ਇਸ ਲਈ ਜਿਸ ਤਰ੍ਹਾਂ ਇਨਸਾਨ ਜਿਹਨੂੰ ਪ੍ਰੇਮ ਕਰਦਾ ਹੈ, ਉਹਨੂੰ ਆਪਣੇ ਦਿਲ ਦੀ ਹਰ ਗੱਲ ਦੱਸਦਾ ਹੈ, ਤਾਂ ਜਦੋਂ ਪ੍ਰਮਾਤਮਾ ਦੇਖਦਾ ਹੈ ਕਿ ਇਹ ਮੇਰੇ ਪਿਆਰੇ ਮੇਰੇ ਨਾਲ ਪ੍ਰੇਮ ਕਰਦੇ ਹੈ, ਮੇਰੇ ਨਾਲ ਸਨੇਹ ਕਰਦੇ ਹੈ, ਤਾਂ ਫਿਰ ਪ੍ਰਮਾਤਮਾ ਵੀ ਆਪਣੇ ਘਰ ਦੇ ਰਾਜ ਖੋਲ ਦਿੰਦਾ ਹੈ ਕਿ ਲੈ ਵੀ ਇੱਥੇ ਮੈਂ ਖੁਸ਼ੀਆਂ ਦੀ ਚਾਬੀ ਰੱਖੀ ਹੋਈ ਹੈ, ਇੱਥੇ ਮੈਂ ਉਹ ਡੱਬੀ ਬੰਦ ਕੀਤੀ ਹੋਈ ਹੈ ਕਿ ਜਿਹੜਾ ਉਹ ਡੱਬੀ ਖੋਲੇਗਾ, ਉਹਨੂੰ ਚਾਬੀ ਮਿਲ ਜਾਏਗੀ, ਔਰ ਜਿਹਨੂੰ ਚਾਬੀ ਮਿਲ ਗਈ, ਉਹਦੇ ਵਾਸਤੇ ਖਜ਼ਾਨਿਆਂ ਦੇ ਦਰਵਾਜ਼ੇ ਖੁੱਲ ਜਾਣਗੇ, ਉਹਦਾ ਜਨਮ ਸਫਲ ਹੋ ਜਾਏਗਾ। ਇਸ ਲਈ ਦੂਜੇ ਬੇਟੇ ਨੇ ਜਿਸ ਤਰ੍ਹਾਂ ਉਸ ਇਨਸਾਨ ਦੀ ਤਲਾਸ਼ ਕੀਤੀ ਜਿਹਨੂੰ ਪਤਾ ਸੀ ਚਾਬੀ ਕਿੱਥੇ ਹੈ, ਉਹਨੇ ਉਹਦੇ ਕੋਲ ਗਿਆ, ਉਹਨੂੰ ਪੁੱਛਿਆ, ਉਹ ਨਾਲ ਆਇਆ, ਉਹਨਾਂ ਦੱਸਿਆ, ਇਹਨੇ ਖੁਦਾਈ ਕੀਤੀ, ਉਹ ਚਾਬੀ ਮਿਲੀ, ਤਾਂ ਅੱਜ ਉਹ ਅਨਮੋਲ ਰਤਨ ਇਹਦਾ ਹੋ ਗਿਆ। ਹੁਣ ਇਸੇ ਤਰ੍ਹਾਂ ਇਹੀ ਤੇ ਇੱਕ ਯੁਕਤੀ ਹੈ ਕਿ ਅਗਰ ਤੁਸੀਂ ਵੀ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ, ਉਹ ਪ੍ਰਮਾਤਮਾ ਦੇ ਘਰ ਦੀਆਂ ਰਹਿਮਤਾਂ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਵੀ ਦੋ ਕੰਮ ਕਰ ਸਕਦੇ ਹੋ। ਪਹਿਲੇ ਬੇਟੇ ਵਾਲਾ ਵੀ ਕਿ ਕੋਈ ਜੰਗਲਾਂ 'ਚ ਘੁੰਮੇ, ਕੋਈ ਤੀਰਥਾਂ ਤੇ ਘੁੰਮੇ, ਕੋਈ ਮੱਕੇ ਜਾਵੇ, ਕੋਈ ਇੱਧਰ ਜਾਵੇ, ਕੋਈ ਉੱਧਰ ਜਾਵੇ, ਕੋਈ ਇਹ ਕਰੇ, ਕੋਈ ਉਹ ਕਰੇ, ਜਾਂ ਦੂਸਰਾ ਕੰਮ ਕਰ ਸਕਦੇ, ਲੱਭ ਲਈਏ ਉਹ ਪੂਰਨ ਸੰਤ, ਪੂਰਨ ਸਤਿਗੁਰੂ, ਪੂਰਨ ਮੁਰਸ਼ਿਦ, ਜਿਹਦੇ ਕੋਲ ਬਹਿ ਕੇ ਅਸੀਂ ਉਹ ਯੁਕਤੀ ਲੈ ਲਈਏ, ਜਿਹਦੇ ਕੋਲ ਬਹਿ ਕੇ ਉਹ ਵਿਧੀ ਲੈ ਲਈਏ। ਕਿਉਂਕਿ ਰੱਬ ਤਾਂ ਤੇਰੇ ਅੰਦਰ ਵਸਦਾ, ਨਾ ਜੰਗਲਾਂ ਵਿੱਚ ਟੋਲ। ਕਿ ਪ੍ਰਮਾਤਮਾ ਕਿੱਥੇ ਹੈ, ਉਹ ਖਜ਼ਾਨਾ ਕਿੱਥੇ ਹੈ? ਉਹ ਤੇਰੇ ਅੰਦਰ ਹੈ। ਹੁਣ ਅੰਦਰ ਜਾਣ ਦੀ ਯੁਕਤੀ, ਅੰਦਰ ਜਾਣ ਦੀ ਵਿਧੀ ਤਾਂ ਕਾਮਿਲ ਮੁਰਸ਼ਿਦ, ਕਾਮਿਲ ਸਤਿਗੁਰ, ਕਾਮਿਲ ਗੁਰੂ ਹੀ ਦੇ ਸਕਦਾ ਹੈ। ਇਸ ਲਈ ਛੋਟੇ ਬੇਟੇ ਨੇ ਇਹੀ ਕੰਮ ਕੀਤਾ, ਉਹਨਾਂ ਤਲਾਸ਼ ਕੀਤੀ ਉਸ ਇਨਸਾਨ ਦੀ ਜਿਹਨੂੰ ਪਤਾ ਸੀ ਉਹ ਚਾਬੀ ਕਿੱਥੇ ਹੈ। ਇਸ ਲਈ ਤੁਸੀਂ ਵੀ ਇਹ ਚੀਜ਼ ਸਮਝ ਲਓ, ਔਰ ਇਹੀ ਚੀਜ਼ ਇਹ ਸ਼ਬਦ ਅੰਦਰ ਦੱਸੀ ਹੈ ਕਿ ਰਾਮ ਸੁਨੇਹੀ ਸੰਤ ਹੈ। ਹੁਣ ਇੱਥੇ ਸਨੇਹੀ ਪ੍ਰੇਮੀ ਨੂੰ ਵੀ ਕਿਹਾ ਜਾਂਦਾ ਹੈ, ਤਾਂ ਇੱਕ ਸਨੇਹੀ ਹੁੰਦਾ ਹੈ ਸੁਨੇਹਾ ਦੇਣ ਵਾਲਾ, ਸੰਦੇਸ਼ ਦੇਣ ਵਾਲਾ। ਜਿੱਦਾਂ ਬੰਦਾ ਕਹਿੰਦਾ ਮੇਰਾ ਸੰਦੇਸ਼ ਉਹਨੂੰ ਦੇ ਦੇਈਂ, ਜਿੱਦਾਂ ਆਪਾਂ ਕਹਿੰਦੇ ਡਾਕੀਆ ਇੱਧਰਲੀ ਚਿੱਠੀ ਨੂੰ ਉੱਧਰ ਪਹੁੰਚਾਉਂਦਾ ਹੈ, ਪਰ ਪਹਿਲੇ ਸਮੇਂ ਅੰਦਰ ਸੰਦੇਸ਼ ਦੇਣ ਵਾਲੇ ਨੂੰ ਸੁਨੇਹੀ ਵੀ ਕਹਿ ਦਿੱਤਾ ਜਾਂਦਾ ਸੀ। ਹੁਣ ਰੱਬ ਦੇ ਘਰ ਦੇ ਸੰਦੇਸ਼, ਉਹ ਰੱਬ ਦੇ ਘਰ ਦਾ ਸੁਨੇਹਾ ਸੰਤ ਹੀ ਸਾਨੂੰ ਦਿੰਦੇ ਹੈ ਕਿ ਪ੍ਰਮਾਤਮਾ ਕੀ ਚਾਹੁੰਦਾ ਹੈ, ਉਹਦੀਆਂ ਰਹਿਮਤਾਂ ਨੂੰ ਕਿੱਦਾਂ ਪ੍ਰਾਪਤ ਕੀਤਾ ਜਾ ਸਕਦਾ ਹੈ। ਜਿੱਦਾਂ ਪਹਿਲੇ ਸਮੇਂ ਸੰਦੇਸ਼ ਭੇਜ ਦਿੰਦੇ ਨਾ ਰਾਜੇ ਮਹਾਰਾਜੇ, ਇੱਕ ਉਹਨਾਂ ਨੇ ਵਿੱਚ ਆਦਮੀ ਰੱਖ ਲੈਣਾ, ਜੋ ਲਿਖਣਾ ਉਹਨਾਂ ਨੇ ਉਸ ਆਦਮੀ ਨੂੰ ਦੇ ਦੇਣਾ, ਸੰਦੇਸ਼ ਦੇਣ ਵਾਲੇ ਨੂੰ। ਉਹਨਾਂ ਉਹ ਸੰਦੇਸ਼ ਲੈ ਕੇ ਦੂਜੇ ਕੋਲ ਜਾਣਾ ਕਿ ਰਾਜਾ ਆਹ ਚਾਹੁੰਦਾ ਹੈ, ਤੁਸੀਂ ਇਦਾਂ ਕਰੋ। ਫਿਰ ਉਹ ਆਦਮੀ ਨੇ ਜੋ ਵੀ ਅੱਗਿਓਂ ਆਗਿਆ ਰਾਜੇ ਦੀ ਹੋਣੀ, ਉਹਨੂੰ ਐਕਸੈਪਟ ਕਰਨਾ, ਮੰਨਣਾ, ਔਰ ਫਿਰ ਲਿਖ ਕੇ ਭੇਜਣਾ ਕਿ ਜੋ ਬਾਦਸ਼ਾਹ ਦਾ ਹੁਕਮ ਹੈ, ਅਸੀਂ ਪੂਰਾ ਕਰਾਂਗੇ। ਫਿਰ ਉਹ ਸੰਦੇਸ਼ ਲੈ ਕੇ ਉਹਨਾਂ ਬਾਦਸ਼ਾਹ ਕੋਲ ਆਣਾ। ਬਸ ਇਸੇ ਤਰ੍ਹਾਂ ਬਾਦਸ਼ਾਹ ਪ੍ਰਮਾਤਮਾ ਹੈ, ਉਹਦੇ ਘਰ ਦੇ ਸੰਦੇਸ਼ ਸਾਨੂੰ ਗੁਰੂ, ਰਹਿਬਰ, ਸੰਤ ਪਹੁੰਚਾਉਂਦੇ ਹੈ। ਜਦੋਂ ਅਸੀਂ ਉਹਨਾਂ ਸੰਦੇਸ਼ਾਂ ਨੂੰ ਸਮਝ ਕੇ ਉਹਨਾਂ ਸੰਦੇਸ਼ਾਂ ਤੇ ਅਸੀਂ ਅਮਲ ਕਰਦੇ ਹਾਂ, ਤਾਂ ਫਿਰ ਸਾਡੇ ਜੀਵਨ 'ਚ ਵੀ ਖੁਸ਼ੀਆਂ ਆਉਂਦੀਆਂ ਹੈ। ਇਸ ਲਈ ਅੱਜ ਜਿਹਨੂੰ ਅਸੀਂ ਪਵਿੱਤਰ ਕੁਰਾਨ ਕਹਿੰਦੇ ਹਾਂ ਜਾਂ ਗੁਰਬਾਣੀ ਕਹਿੰਦੇ ਹਾਂ ਜਾਂ ਗੀਤਾ ਕਹਿੰਦੇ ਹਾਂ, ਬਾਈਬਲ ਕਹਿੰਦੇ ਹਾਂ ਜਾਂ ਹੋਰ ਪਵਿੱਤਰ ਸ਼ਾਸਤਰ, ਇਹ ਕੀ ਹੈ? ਇਹ ਪ੍ਰਮਾਤਮਾ ਦੇ ਘਰ ਦੇ ਸੁਨੇਹੇ ਹੈ ਜੋ ਸੰਤਾਂ, ਗੁਰੂਆਂ, ਰਹਿਬਰਾਂ ਦੇ ਜ਼ਰੀਏ ਸਾਡੇ ਤੱਕ ਪਹੁੰਚੇ ਹੈ। ਇਸ ਲਈ ਅਸੀਂ ਉਹਨੂੰ ਕੀ ਕਹਿੰਦੇ ਹਾਂ ਕਿ ਇਹ ਧੁਰ ਦੀ ਆਵਾਜ਼ ਹੈ, ਧੁਰ ਦੀ ਬਾਣੀ, ਜਾਂ ਅਸੀਂ ਕਹਿੰਦੇ ਹਾਂ ਇਹ ਨਾਦੇ ਆਸਮਾਨੀ ਹੈ। ਨਾਦੇ ਆਸਮਾਨੀ ਦਾ ਮਤਲਬ ਇਹ ਆਸਮਾਨ ਤੋਂ ਆਇਆ ਨਾਦ ਹੈ, ਜਾਂ ਅਸੀਂ ਕਹਿੰਦੇ ਹਾਂ ਇਹ ਖੁਦਾ ਦੀ ਆਵਾਜ਼ ਹੈ, ਜਿਹਦਾ ਕੁਰਾਨ ਨੂੰ ਕਿਹਾ ਜਾਂਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਇਹ ਤਾਂ ਰੱਬ ਦੀ ਆਵਾਜ਼ ਹੈ ਜੋ ਮੁਹੰਮਦ ਸਾਹਿਬ ਦੇ ਜ਼ਰੀਏ ਸਾਡੇ ਤੱਕ ਪਹੁੰਚੀ ਹੈ। ਬਾਈਬਲ ਨੂੰ ਕਹਿ ਦਿੱਤਾ ਜਾਂਦਾ ਕਿ ਇਹ ਉਹ ਗੋਡ ਦੀ ਆਵਾਜ਼ ਹੈ ਜੋ ਜੀਸਸ ਕ੍ਰਾਈਸਟ ਦੇ ਜ਼ਰੀਏ ਸਾਡੇ ਤੱਕ ਪਹੁੰਚੀ ਹੈ, ਔਰ ਇਹ ਭਗਵਾਨ ਦੀ ਆਵਾਜ਼ ਹੈ ਜੋ ਸ਼੍ਰੀ ਕ੍ਰਿਸ਼ਨ ਦੇ ਜ਼ਰੀਏ ਸਾਡੇ ਤੱਕ ਪਹੁੰਚੀ ਹੈ। ਯਾਨੀ ਉਹਦੇ ਘਰ ਦੇ ਸੰਦੇਸ਼ ਹੈ ਜੋ ਸਾਨੂੰ ਪ੍ਰਾਪਤ ਹੁੰਦੇ ਆ। ਹੁਣ ਜਦੋਂ ਅਸੀਂ ਸੰਤਾਂ, ਗੁਰੂਆਂ, ਰਹਿਬਰਾਂ ਦੇ ਨਾਲ ਜੁੜਦੇ ਹਾਂ, ਤਾਂ ਫਿਰ ਉਹਦੇ ਘਰ ਦੀ ਰਹਿਮਤ ਨੂੰ ਪ੍ਰਾਪਤ ਕਰਨਾ ਸਾਡੇ ਵਾਸਤੇ ਬੜਾ ਆਸਾਨ ਹੋ ਜਾਂਦਾ। ਇਸ ਲਈ ਕਹਿੰਦੇ ਬੋ ਹੈ ਵਾਕਿਫਕਾਰ। ਵਾਕਿਫ ਵਾਕਿਫਕਾਰ ਦਾ ਮਤਲਬ ਸਮਝਦੇ ਹੋ ਨਾ? ਬੰਦਾ ਕਹਿੰਦਾ ਸਭ ਕੁਝ ਪਤਾ ਹੈ, ਇਹ ਵਾਕਫ ਹੈ ਮੇਰੇ ਰਾਜ਼ਾਂ ਤੋਂ, ਇਹ ਵਾਕਫ ਹੈ ਮੇਰੇ ਭੇਦਾਂ ਤੋਂ, ਇਹ ਜਾਣੂ ਹੈ ਮੇਰੀਆਂ ਗੱਲਾਂ ਤੋਂ। ਇਸ ਲਈ ਸੰਤ ਜਾਣੂ ਹੈ ਕਿ ਪ੍ਰਮਾਤਮਾ ਨੇ ਉਹ ਚਾਬੀ ਕਿੱਥੇ ਰੱਖੀ ਹੋਈ ਹੈ। ਔਰ ਜਦੋਂ ਅਸੀਂ ਸੰਤਾਂ ਦੀ ਸੋਬਤ ਵਿੱਚ ਬੈਠਣਾ ਸ਼ੁਰੂ ਕਰ ਦਿੰਦੇ ਹਾਂ, ਸੰਤਾਂ ਦੇ ਵਚਨ ਸੁਣਨਾ ਸ਼ੁਰੂ ਕਰ ਦਿੰਦੇ ਹਾਂ, ਤਾਂ ਸਾਨੂੰ ਬੜੀ ਆਸਾਨੀ ਨਾਲ ਭੇਦ ਪਤਾ ਲੱਗ ਜਾਂਦੇ ਐ ਕਿ ਜੇ ਅਸੀਂ ਜੀਵਨ 'ਚ ਆਨੰਦ ਚਾਹੁੰਦੇ ਹਾਂ, ਸ਼ਾਂਤੀ ਚਾਹੁੰਦੇ ਹਾਂ, ਸਕੂਨ ਚਾਹੁੰਦੇ ਹਾਂ, ਖੁਸ਼ੀ ਚਾਹੁੰਦੇ ਹਾਂ, ਤਾਂ ਕਿਸ ਮਾਰਗ ਤੇ ਚੱਲ ਕੇ ਸਾਨੂੰ ਉਹ ਖੁਸ਼ੀ ਮਿਲ ਸਕਦੀ ਹੈ। ਇਸ ਲਈ ਅੱਜ ਉਸ ਮਾਲਕ ਦੇ ਘਰ ਤੱਕ ਪਹੁੰਚੇ ਹੋ ਤਾਂ ਫਿਕਰ ਨਾ ਕਰੋ, ਤੁਹਾਨੂੰ ਵੀ ਚਾਬੀ ਦੇ ਕੇ ਆਨੰਦ ਤੱਕ ਲੈ ਕੇ ਜਾਣਾ ਹੈ। ਬਾਕੀ ਇਹ ਵੀ ਦੱਸ ਦਈਏ ਕਿ ਅਸੀਂ ਤਾਂ ਚਾਬੀ ਦੇਣਾ ਚਾਹੁੰਦੇ ਹਾਂ। ਚਾਬੀ ਦਾ ਮਤਲਬ ਹੈ ਉਹ ਖੁਸ਼ੀਆਂ ਦੀ ਚਾਬੀ, ਉਹ ਮਾਲਕ ਦੀਆਂ ਰਹਿਮਤਾਂ ਦੇ ਦਰਵਾਜ਼ੇ ਨੂੰ ਖੋਲ੍ਹਣ ਵਾਲੀ ਚਾਬੀ। ਪਰ ਹੁਣ ਥੋੜ੍ਹੀ ਜਿਹੀ ਮਿਹਨਤ ਤੁਹਾਨੂੰ ਵੀ ਕਰਨ ਦੀ ਜ਼ਰੂਰਤ ਹੈ, ਕਿਉਂਕਿ ਹੁਣ ਉਸ ਆਦਮੀ ਨੇ ਤਾਂ ਦੱਸਤਾ ਚਾਬੀ ਇੱਥੇ ਹੈ, ਤਾਂ ਹੁਣ ਮਿਹਨਤ ਕਿਹਨਾਂ ਕੀਤੀ? ਉਹ ਦੂਜੇ ਬੇਟੇ ਨੇ ਖੁਦਾਈ ਕੀਤੀ, ਚਾਬੀ ਲੱਭ ਲਈ ਔਰ ਦੌੜ ਕੇ ਗਿਆ। ਇਸੇ ਤਰ੍ਹਾਂ ਸੰਤ ਸਾਨੂੰ ਦੱਸ ਦਿੰਦੇ ਆ ਕਿ ਪ੍ਰਮਾਤਮਾ ਰੂਪੀ ਖਜ਼ਾਨਾ ਤੇਰੇ ਅੰਦਰ ਹੈ ਔਰ ਆਹ ਯੁਕਤੀ ਹੈ, ਆਹ ਮਾਰਗ ਹੈ। ਮਾਰਗ ਸਾਨੂੰ ਪਤਾ ਲੱਗ ਗਿਆ, ਇਹ ਪਤਾ ਲੱਗ ਗਿਆ ਖਜ਼ਾਨਾ ਕਿੱਥੇ। ਹੁਣ ਮਿਹਨਤ ਇਨਸਾਨ ਨੂੰ ਕਰਨ ਦੀ ਜ਼ਰੂਰਤ ਹੈ ਔਰ ਇਹ ਮਿਹਨਤ ਕਰਨੀ ਪੈਂਦੀ ਹੈ ਵਿਸ਼ਵਾਸ ਦੇ ਨਾਲ, ਯਕੀਨ ਦੇ ਨਾਲ। ਔਰ ਇਹ ਵੀ ਗੱਲ ਨਾਲ ਕਵਾਂਗੇ ਕਿ ਪ੍ਰਮਾਤਮਾ ਦੇ ਘਰ ਦਾ ਖਜ਼ਾਨਾ, ਠੀਕ ਹੈ, ਉਸ ਉਚਾਈ ਤੇ ਹੈ ਕਿ ਉਹਨੂੰ ਉਹੀ ਪ੍ਰਾਪਤ ਕਰ ਸਕਦਾ ਜਿਹੜਾ ਮਿਹਨਤ ਕਰਕੇ ਉੱਥੇ ਪਹੁੰਚਣ ਨੂੰ ਤਿਆਰ ਹੈ। ਇਹ ਗੱਲ ਯਾਦ ਰੱਖੋ, ਕਿਉਂਕਿ ਇੱਕ ਪੇੜ ਤੋਂ ਫਲ ਤੋੜਨਾ ਹੈ ਤਾਂ ਉਹਦੇ ਵਾਸਤੇ ਵੀ ਸਾਨੂੰ ਮਿਹਨਤ ਕਰਨੀ ਪੈਂਦੀ ਹੈ। ਫਿਰ ਇਹ ਤਾਂ ਅਸੀਂ ਪਰਮ ਫਲ ਖਾਣਾ ਹੈ, ਇਹ ਤਾਂ ਉਹ ਪ੍ਰਭੂ ਦੀ ਕਿਰਪਾ ਦਾ ਫਲ ਖਾਣਾ ਹੈ, ਔਰ ਇਹ ਕਿਰਪਾ ਦੇ ਫਲ ਵੀ ਉਹਨੂੰ ਪ੍ਰਾਪਤ ਹੁੰਦੇ ਆ ਜਿਹੜੇ ਮਿਹਨਤ ਕਰਨ ਨੂੰ ਤਿਆਰ ਹੈ, ਵਿਸ਼ਵਾਸ ਦੇ ਨਾਲ, ਯਕੀਨ ਦੇ ਨਾਲ। ਇਸ ਲਈ ਇੱਥੇ ਥੋੜ੍ਹੀ ਜਿਹੀ ਇੱਕ ਚੀਜ਼ ਸਮਝਣੀ ਹੈ ਅਸੀਂ ਕਿ ਇੱਕ ਦਿਨ ਮਹਾਤਮਾ ਬੁੱਧ ਇੱਕ ਦਿਨ ਮਹਾਤਮਾ ਬੁੱਧ ਆਏ, ਪੇੜ ਥੱਲੇ ਬੈਠੇ ਆਪਣੇ ਸੇਵਕਾਂ ਦੇ ਕੋਲ। ਸੇਵਕਾਂ ਦੇ ਕੋਲ ਬੈਠੇ ਤਾਂ ਸੇਵਕਾਂ ਨੇ ਸੋਚਿਆ ਕਿ ਗੁਰੂਦੇਵ ਆਏ ਹੈ, ਹੁਣ ਕੋਈ ਪ੍ਰਵਚਨ ਕਰਨਗੇ, ਸਾਨੂੰ ਕੋਈ ਸਮਝਾਣਗੇ। ਪਰ ਮਹਾਤਮਾ ਬੁੱਧ ਸੇਵਕਾਂ ਦੀ ਤਰਫ ਦੇਖਣ ਦੀ ਬਜਾਏ ਜ਼ਮੀਨ ਦੀ ਤਰਫ ਦੇਖ ਰਹੇ ਹੈ, ਧਰਤੀ ਦੀ ਤਰਫ ਦੇਖ ਰਹੇ ਹੈ। ਹੁਣ ਧਰਤੀ ਦੀ ਤਰਫ ਦੇਖਦਿਆਂ ਦੇਖਦਿਆਂ ਕਾਫੀ ਦੇਰ ਦੇਖਦੇ ਰਹੇ। ਫਿਰ ਉਹਨਾਂ ਨੇ ਆਪਣੀ ਨਜ਼ਰ ਉਠਾਈ ਔਰ ਆਪਣੇ ਸੇਵਕਾਂ ਦੀ ਤਰਫ ਦੇਖਿਆ, ਭਿਕਸ਼ੂਆਂ ਦੀ ਤਰਫ ਦੇਖਿਆ ਔਰ ਉਹਨਾਂ ਨੂੰ ਕਿਹਾ ਕਿ ਜ਼ਰਾ ਦੇਖੋ ਜ਼ਮੀਨ ਦੀ ਤਰਫ। ਜਦੋਂ ਉਹਨਾਂ ਨੇ ਜ਼ਮੀਨ ਦੀ ਤਰਫ ਦੇਖਿਆ, ਜਿੱਧਰ ਮਹਾਤਮਾ ਬੁੱਧ ਦੇਖ ਰਹੇ ਸੀ, ਇਸ਼ਾਰਾ ਕੀਤਾ, ਦੇਖੋ ਇਸ ਤਰਫ। ਕੀ ਦੇਖਿਆ? ਕਿ ਉੱਥੇ ਕੁਝ ਕੀੜੀਆਂ ਘੁੰਮ ਰਹੀਆਂ ਹੈ, ਚੀਂਟੀਆਂ, ਕੁਝ ਚੀਂਟੀਆਂ ਹੈ, ਕੁਝ ਕੀੜੀਆਂ ਜਿਹੜੀਆਂ ਘੁੰਮ ਰਹੀਆਂ ਹੈ। ਤਾਂ ਹੁਣ ਸੇਵਕਾਂ ਨੇ ਕਿਹਾ ਮਹਾਤਮਾ ਬੁੱਧ ਨੂੰ ਕਿ ਮਹਾਰਾਜ, ਇੱਥੇ ਤਾਂ ਚੀਂਟੀਆਂ ਬੜੀਆਂ ਹੈ, ਕੀੜੀਆਂ ਬੜੀਆਂ ਹੈ, ਇੱਥੋਂ ਉੱਠੀਏ, ਉੱਧਰ ਬੈਠੀਏ। ਮਹਾਤਮਾ ਬੁੱਧ ਕਹਿੰਦੇ, ਇਸ ਲਈ ਨਹੀਂ ਤੁਹਾਨੂੰ ਕਿਹਾ ਕਿ ਅਸੀਂ ਆਸਣ ਬਦਲਣਾ ਹੈ, ਬਲਕਿ ਅਸੀਂ ਇਸ ਲਈ ਤੁਹਾਨੂੰ ਇਸ਼ਾਰਾ ਕੀਤਾ ਕਿ ਚੀਂਟੀਆਂ ਨੂੰ ਦੇਖੋ, ਇਹ ਚੀਂਟੀਆਂ ਵੀ ਸਾਨੂੰ ਬਹੁਤ ਗਿਆਨ ਦਿੰਦੀਆਂ ਹੈ। ਜ਼ਰਾ ਗੌਰ ਕਰਨਾ। ਸੇਵਕਾਂ ਨੇ ਕਿਹਾ, ਮਹਾਰਾਜ, ਇਹ ਚੀਂਟੀਆਂ, ਇਹ ਕੀੜੀਆਂ ਵੀ ਗਿਆਨ ਦਿੰਦੀਆਂ ਹੈ? ਮਹਾਤਮਾ ਬੁੱਧ ਨੇ ਕਿਹਾ, ਹਾਂ, ਅਗਰ ਅਸੀਂ ਗਿਆਨ ਪ੍ਰਾਪਤ ਕਰਨਾ ਹੋਵੇ ਤਾਂ ਇਹਨਾਂ ਚੀਂਟੀਆਂ ਤੋਂ ਅਸੀਂ ਪੰਜ ਤਰ੍ਹਾਂ ਦਾ ਗਿਆਨ ਪ੍ਰਾਪਤ ਕਰ ਸਕਦੇ ਹਾਂ, ਪੰਜ ਪ੍ਰਕਾਰ ਦਾ ਗਿਆਨ। ਸੇਵਕ ਕਹਿੰਦੇ, ਮਹਾਰਾਜ, ਉਹ ਕਿਹੜਾ ਹੈ? ਹੁਣ ਜ਼ਰਾ ਤੁਸੀਂ ਵੀ ਦੇਖ ਲਓ, ਕਿਉਂਕਿ ਤੁਸੀਂ ਵੀ ਸਮਝ ਲਓ, ਕਿਉਂਕਿ ਚੀਂਟੀਆਂ ਤਾਂ ਤੁਸੀਂ ਵੀ ਦੇਖੀਆਂ ਹੈ, ਦੇਖੀਆਂ ਕਿ ਨਹੀਂ? ਪਰ ਕਦੀ ਉਹਨਾਂ ਤੋਂ ਸਿੱਖਿਆ ਲੈਣ ਦੀ ਕੋਸ਼ਿਸ਼ ਕੀਤੀ? ਕਿਉਂਕਿ ਮਹਾਤਮਾ ਬੁੱਧ ਨੇ ਕਿਹਾ ਕੀੜੀਆਂ ਵੀ ਸਾਨੂੰ ਕੁਝ ਸਿਖਾਉਂਦੀਆਂ ਹੈ, ਇਹ ਚੀਂਟੀਆਂ ਵੀ ਸਾਨੂੰ ਕੁਝ ਸਿਖਾਉਂਦੀਆਂ ਹੈ। ਸੇਵਕਾਂ ਨੇ ਹੱਥ ਜੋੜੇ, ਮਹਾਰਾਜ, ਕੀ ਸਿਖਾਉਂਦੀਆਂ ਹੈ? ਤਾਂ ਮਹਾਤਮਾ ਬੁੱਧ ਕਹਿੰਦੇ, ਇਹ ਚੀਂਟੀਆਂ ਵੀ ਸਾਨੂੰ ਪੰਜ ਸੂਤਰ ਸਿਖਾਉਂਦੀਆਂ ਹੈ। ਜ਼ਰਾ ਗੌਰ ਕਰਨਾ, ਸੂਤਰ ਦਾ ਮਤਲਬ ਜੋ ਸਾਡੇ ਜੀਵਨ ਨੂੰ ਬਦਲ ਦੇਵੇ। ਉਹ ਕਹਿੰਦੇ, ਮਹਾਰਾਜ, ਫਿਰ ਦੱਸੋ ਕੀ ਹੈ, ਇਹ ਚੀਂਟੀਆਂ ਕੀ ਸਿਖਾਉਂਦੀਆਂ ਹੈ? ਤਾਂ ਮਹਾਤਮਾ ਬੁੱਧ ਕਹਿੰਦੇ, ਪਹਿਲੀ ਚੀਜ਼ ਜੋ ਚੀਂਟੀ ਸਿਖਾਉਂਦੀ ਹੈ, ਜੋ ਚੀਂਟੀ ਤੋਂ ਅਸੀਂ ਸਿੱਖਣਾ ਹੈ, ਜ਼ਰਾ ਹੁਣ ਸਮਝ ਲੈਣਾ ਪਹਿਲੀ ਚੀਜ਼। ਹੁਣ ਤੁਸੀਂ ਵੀ ਇੱਕ ਇੱਕ ਚੀਜ਼ ਨੋਟ ਕਰ ਲਿਓ, ਕਿਉਂਕਿ ਸਿਰਫ ਸੁਣਨਾ ਨਹੀਂ ਹੈ, ਅਸੀਂ ਵੀ ਸਿੱਖ ਕੇ ਜਾਣਾ ਹੈ। ਇਸੇ ਲਈ ਤਾਂ ਅਸੀਂ ਹਮੇਸ਼ਾ ਕਿਹਾ ਹੈ ਕਿ ਜੇ ਇਨਸਾਨ ਕਵੇ ਨਾ ਕਿ ਬੱਚੇ ਨੂੰ ਸਕੂਲ ਵਿੱਚ ਜਾ ਕੇ ਗਿਆਨ ਮਿਲਦਾ ਹੈ, ਤਾਂ ਠੀਕ ਹੈ, ਬੱਚੇ ਨੂੰ ਤਾਂ ਸਕੂਲ ਵਿੱਚ ਹੀ ਗਿਆਨ ਮਿਲਦਾ ਹੈ, ਪਰ ਉਹ ਗਿਆਨ ਕਿਤਾਬੀ ਗਿਆਨ ਹੁੰਦਾ ਹੈ। ਪਰ ਜਿਹੜਾ ਸਮਝਦਾਰ ਇਨਸਾਨ ਹੁੰਦਾ ਹੈ, ਉਹਨੂੰ ਤਾਂ ਇਹ ਸ੍ਰਿਸ਼ਟੀ ਦੀ ਹਰ ਸ਼ੈ ਚੋਂ ਹੀ ਗਿਆਨ ਮਿਲਦਾ ਹੈ, ਉਹਨੂੰ ਤਾਂ ਸੰਸਾਰ ਦੀ ਹਰ ਚੀਜ਼ ਚੋਂ ਹੀ ਗਿਆਨ ਮਿਲਦਾ ਹੈ, ਉਹ ਕੀੜੇ ਮਕੌੜਿਆਂ ਤੋਂ ਵੀ ਗਿਆਨ ਲੈ ਸਕਦਾ ਹੈ। ਹੁਣ ਜ਼ਰਾ ਦੇਖਣਾ ਕਿਹੜਾ ਗਿਆਨ ਮਹਾਤਮਾ ਬੁੱਧ ਦੱਸ ਰਹੇ ਹੈ। ਉਹ ਕਹਿੰਦੇ, ਪਹਿਲੀ ਚੀਜ਼ ਇਹ ਕੀੜੀਆਂ ਤੋਂ, ਚਿਊਟੀਆਂ ਤੋਂ ਸਿੱਖਣ ਵਾਲੀ ਇਹ ਹੈ ਕਿ ਇਹ ਕਦੀ ਹਾਰ ਨਹੀਂ ਮੰਨਦੀਆਂ।
ਜ਼ਰਾ ਸਿੱਖ ਸਮਝ ਲੈਣਾ, ਇਹ ਕਦੀ ਹਾਰ ਨਹੀਂ ਮੰਨਦੀਆਂ, ਕਦੀ ਰੁਕਦੀਆਂ ਨਹੀਂ ਹੈ। ਨਹੀਂ ਤਾਂ ਤੁਸੀਂ ਵੀ ਅਜਮਾ ਕੇ ਦੇਖ ਲਿਓ, ਇੱਕ ਕੀੜੀ ਨੂੰ ਤੁਸੀਂ ਬਿਨਾਂ ਮਾਰਿਆਂ, ਬਿਨਾਂ ਮਸਲਿਆਂ ਕਦੀ ਰੋਕ ਨਹੀਂ ਸਕਦੇ। ਜੇ ਕੀੜੀ ਚੱਲ ਰਹੀ ਹੈ ਨਾ, ਤੁਸੀਂ ਉਹਦੇ ਮੂਹਰੇ ਪੱਥਰ ਰੱਖ ਦਿਓ, ਉਹਦੇ ਮੂਹਰੇ ਰੱਖਣਾ, ਉੱਪਰ ਨਹੀਂ, ਮਾਰਨਾ ਨਹੀਂ ਹੈ ਉਹਨੂੰ, ਉਹਦੇ ਮੂਹਰੇ ਪੱਥਰ ਰੱਖ ਦਿਓ, ਰੁਕੇਗੀ ਨਹੀਂ, ਉਹ ਘੁੰਮ ਕੇ ਪਰਲੇ ਪਾਸੇ ਚਲੀ ਜਾਏਗੀ। ਉਹਦੇ ਮੂਹਰੇ ਕੋਈ ਡੰਡਾ ਰੱਖ ਦਿਓ ਲੱਕੜ ਦਾ, ਉਹ ਉੱਤੇ ਚੜ੍ਹ ਜਾਏਗੀ। ਉਹਨੂੰ ਤੁਸੀਂ ਜੇ ਗਲਾਸ ਵਿੱਚ ਵੀ ਬੰਦ ਕਰ ਦੋਗੇ ਨਾ, ਕੱਚ ਦੇ ਗਲਾਸ ਵਿੱਚ, ਅੰਦਰ ਘੁੰਮੀ ਜਾਏਗੀ, ਕਦੀ ਹਾਰ ਕੇ ਥੱਕ ਕੇ ਬੈਠੇਗੀ ਨਹੀਂ। ਇਹ ਪਹਿਲਾ ਗੁਣ ਹੈ। ਇੱਕ ਨੰਨੀ ਚੂੰਟੀ ਕਦੀ ਜੀਵਨ 'ਚ ਹਾਰ ਨਹੀਂ ਮੰਨਦੀ, ਉਹ ਕਦੀ ਰੁਕਦੀ ਨਹੀਂ ਹੈ। ਅੱਜ ਹੀ ਅਜਮਾ ਕੇ ਦੇਖ ਲਿਓ ਜਾ ਕੇ, ਕਿਉਂਕਿ ਹਮੇਸ਼ਾ ਅਸੀਂ ਦੱਸੀਦਾ ਹੈ ਕਿ ਸਿਰਫ ਸੁਣੋ ਨਾ, ਜੇ ਲੱਗੇ ਤਾਂ ਪ੍ਰੈਕਟੀਕਲ ਕਰਕੇ ਦੇਖ ਲਓ, ਪਤਾ ਲੱਗ ਜਾਂਦਾ ਹੈ ਬੰਦੇ ਨੂੰ। ਹੁਣ ਜ਼ਰਾ ਸੋਚੋ, ਇੱਕ ਚੂੰਟੀ ਦਾ ਗੁਣ, ਉਹ ਕਦੀ ਹਾਰ ਨਹੀਂ ਮੰਨਦੀ, ਉਹਦੇ ਮੂਹਰੇ ਜਿੰਨੀ ਮਰਜ਼ੀ ਬੜੀ ਰੁਕਾਵਟ ਆ ਜਾਵੇ, ਉਹ ਰੁਕਦੀ ਨਹੀਂ ਹੈ, ਕੋਸ਼ਿਸ਼ ਕਰਦੀ ਹੈ ਉਹ ਰੁਕਾਵਟ ਨੂੰ ਪਾਰ ਕਰਕੇ ਜਾਣ ਦੀ। ਇਸ ਲਈ ਤੁਹਾਨੂੰ ਕਿਹਾ, ਪੱਥਰ ਦੀ ਮਿਸਾਲ ਦਿੱਤੀ, ਛੋਟਾ ਪੱਥਰ, ਬੜਾ ਪੱਥਰ, ਜਿੱਦਾਂ ਮਰਜ਼ੀ ਤੁਸੀਂ ਰੱਖ ਦਿਓ, ਉਹ ਚਾਹੇ ਘੁੰਮ ਕੇ ਜਾਏਗੀ ਜਾਂ ਉਹਦੇ ਉੱਪਰ ਦੀ ਜਾਏਗੀ, ਪਰ ਰੁਕੇਗੀ ਨਹੀਂ, ਬੈਠੇਗੀ ਨਹੀਂ। ਚਾਹੇ ਇੱਕ ਇੱਥੇ ਰੱਖ ਦਿਓ, ਜਿਸ ਨੇ ਇੱਥੋਂ ਪਾਰ ਹੋ ਗਈ, ਫਿਰ ਅੱਗੇ ਦੂਜਾ ਰੱਖ ਦਿਓ, ਉਹ ਪਾਰ ਹੋ ਗਈ, ਅੱਗੇ ਤੀਜਾ ਰੱਖ ਦਿਓ, ਤੁਸੀਂ ਦਸ ਜਗ੍ਹਾ ਵੀ ਰੱਖੋ, ਵੀਹ ਜਗ੍ਹਾ ਵੀ ਰੱਖੋ, ਜਦ ਤੱਕ ਉਹਦੇ ਪ੍ਰਾਣ ਹੈ ਉਹ ਰੁਕੇਗੀ ਨਹੀਂ ਕਦੇ ਵੀ, ਉਹ ਤੁਰੀ ਰਹੇਗੀ, ਤੁਰੀ ਰਹੇਗੀ। ਕਿਉਂਕਿ ਉਹ ਮੁਸ਼ਕਿਲਾਂ ਨੂੰ ਦੇਖ ਕੇ, ਪਰੇਸ਼ਾਨੀਆਂ ਨੂੰ ਦੇਖ ਕੇ, ਰੁਕਾਵਟਾਂ ਨੂੰ ਦੇਖ ਕੇ ਕਦੀ ਰੁਕਦੀ ਨਹੀਂ ਹੈ, ਕਦੀ ਨਿਰਾਸ਼ ਨਹੀਂ ਹੁੰਦੀ ਕਿ ਹਾਏ ਆ ਇੱਕ ਪੱਥਰ ਪਾਰ ਕੀਤਾ, ਇੱਕ ਹੋਰ ਆ ਗਿਆ, ਹਾਏ ਇੱਕ ਹੋਰ ਕੀਤਾ, ਹੋਰ ਆ ਗਿਆ। ਤੁਸੀਂ ਸੌ ਪੱਥਰ ਵੀ ਰੱਖ ਦਿਓ ਉਹਦੇ ਅੱਗੇ, ਤਾਂ ਵੀ ਉਹ ਰਸਤਾ ਲੱਭ ਲਏਗੀ, ਰੁਕ ਨਹੀਂ ਸਕਦੀ। ਜਦ ਤੱਕ ਉਹਨੂੰ ਮਾਰਾਂਗੇ ਨਹੀਂ, ਜਦ ਤੱਕ ਉਹਦੇ ਅੰਦਰ ਪ੍ਰਾਣ ਹੈ, ਰੁਕੇਗੀ ਨਹੀਂ। ਇਹ ਪਹਿਲਾ ਗੁਣ ਜੋ ਅਸੀਂ ਚਿਉਂਟੀ ਤੋਂ ਸਿੱਖ ਸਕਦੇ ਹਾਂ। ਹੁਣ ਜਰਾ ਇਨਸਾਨ ਸੋਚੇ ਆਪਣੇ ਬਾਰੇ ਕਿ ਇਨਸਾਨ ਦੇ ਜੀਵਨ 'ਚ ਛੋਟ ਛੋਟ ਛੋਟੀਆਂ ਪਰੇਸ਼ਾਨੀਆਂ ਆ ਜਾਂਦੀਆਂ ਹੈ, ਕਦੀ ਕਦੀ ਇਨਸਾਨ ਕਿਸੇ ਚੀਜ਼ ਨੂੰ ਲੈ ਕੇ ਨਾਕਾਮਯਾਬ ਹੋ ਜਾਂਦਾ ਹੈ, ਤਾਂ ਬੰਦਾ ਹਾਰ ਮੰਨ ਕੇ ਬੈਠ ਜਾਂਦਾ ਹੈ, ਨਿਰਾਸ਼ ਹੋ ਜਾਂਦਾ ਹੈ। ਇੱਥੇ ਸਾਨੂੰ ਉਹ ਚਿਉਂਟੀ ਤੋਂ ਗੁਣ ਲੈਣਾ ਚਾਹੀਦਾ ਹੈ ਕਿ ਜੇ ਨੰਨੀ ਚਿਉਂਟੀ, ਇਹ ਛੋਟਾ ਜਿਹਾ ਕੀੜਾ, ਇਹ ਨਹੀਂ ਕਦੀ ਹਾਰ ਮੰਨਦਾ, ਤਾਂ ਮੈਨੂੰ ਤਾਂ ਮੇਰੇ ਮਾਲਿਕ ਨੇ ਸਾਰੀਆਂ ਜੂਨੀਆਂ ਦਾ ਸਰਦਾਰ ਬਣਾਇਆ, ਮੈਂ ਕਿਉਂ ਹਾਰ ਮੰਨਾਂ? ਜਰਾ ਸੋਚੋ, ਬੰਦਾ ਛੋਟੀ ਛੋਟੀਆਂ ਗੱਲਾਂ ਤੋਂ ਨਿਰਾਸ਼ ਹੋ ਜਾਂਦਾ ਹੈ, ਛੋਟੀ ਛੋਟੀਆਂ ਗੱਲਾਂ ਤੋਂ ਉਦਾਸ ਹੋ ਜਾਂਦਾ ਹੈ। ਮੈਂ ਇੰਟਰਵਿਊ ਦਿੱਤੀ, ਮੇਰਾ ਕੰਮ ਨਹੀਂ ਬਣਿਆ, ਦਿਲ ਤੋੜ ਕੇ ਬਹਿ ਜਾਂਦਾ ਹੈ। ਮੈਂ ਕੰਮ ਨੂੰ ਹੱਥ ਪਾਇਆ ਸੀ, ਮੈਨੂੰ ਸਫਲਤਾ ਨਹੀਂ ਮਿਲੀ। ਤੇ ਅਸੀਂ ਇੱਥੇ ਇੱਕ ਕਹਾਣੀ ਦੱਸਾਂਗੇ, ਨਾਮ ਨਹੀਂ ਦੱਸਣਾ, ਨਾਮ ਤੁਸੀਂ ਦੱਸਣਾ ਹੈ। ਦੇਖੀਏ ਤੁਹਾਨੂੰ ਪਤਾ ਹੈ ਕਿ ਉਹਦਾ ਨਾਮ ਕੀ ਹੈ। ਕਿ ਇੱਕ ਪਾਗਲ ਇਨਸਾਨ ਸੀ। ਪਾਗਲ ਕਿਉਂ ਕਹਾਂਗੇ? ਕਿਉਂਕਿ ਉੱਦਾਂ ਪਾਗਲ ਨਹੀਂ ਸੀ ਕੱਪੜੇ ਫਾੜਨ ਵਾਲਾ, ਪੱਥਰ ਮਾਰਨ ਵਾਲਾ। ਪਾਗਲ ਇਸ ਲਈ ਸੀ ਕਿ ਦੁਨੀਆ ਕਹਿੰਦੀ ਸੀ ਇਹ ਪਾਗਲ ਹੋ ਗਿਆ।
ਹੁਣ ਨਾਮ ਤੁਸੀਂ ਦੱਸਣਾ ਅਸੀਂ ਕਿਹਦੀ ਗੱਲ ਕਰ ਰਹੇ ਹਾਂ। ਇੱਕ ਪਾਗਲ ਇਨਸਾਨ ਸੀ, ਉਹਨੇ ਦੇਖਿਆ ਕਿ ਦੁਨੀਆ ਤੇ ਚਾਰੋਂ ਤਰਫ ਅੰਧੇਰਾ ਹੈ, ਲੋਕ ਦੀਵੇ ਬਾਲਦੇ ਐ, ਲਾਲਟੈਨ ਬਾਲਦੇ ਐ, ਕੈਂਡਲ ਬਾਲਦੇ ਐ ਅੰਧੇਰੇ ਨੂੰ ਦੂਰ ਕਰਨ ਵਾਸਤੇ। ਤਾਂ ਉਹਦੇ ਮਨ ਦੇ ਵਿੱਚ ਆਇਆ ਕਿ ਕੁਝ ਐਸਾ ਅਵਿਸ਼ਕਾਰ ਕਰਾਂ, ਕੁਝ ਐਸੀ ਖੋਜ ਕਰਾਂ ਕਿ ਕੈਂਡਲ ਦੀ ਜ਼ਰੂਰਤ ਨਾ ਰਵੇ, ਬੱਲਬ ਦੀ, ਆਪਣੇ ਕੈਂਡਲ ਦੀ, ਦੀਵੇ ਦੀ ਲੋੜ ਨਾ ਰਵੇ, ਤਾਂ ਚਾਰੋਂ ਪਾਸੇ ਬਿਨਾਂ ਕੈਂਡਲ ਤੋਂ ਰੋਸ਼ਨੀ ਹੋਵੇ। ਉਹਨੇ ਸ਼ੁਰੂਆਤ ਕਰ ਦਿੱਤੀ, ਪਹਿਲਾ ਅਵਿਸ਼ਕਾਰ ਕੀਤਾ, ਪਹਿਲੀ ਖੋਜ ਕੀਤੀ, ਫੇਲ ਹੋ ਗਿਆ। ਦੂਜੀ ਵਾਰ ਕੋਸ਼ਿਸ਼ ਕੀਤੀ, ਫੇਲ ਹੋ ਗਿਆ। ਤੀਜੀ ਵਾਰ ਕੋਸ਼ਿਸ਼ ਕੀਤੀ, ਫੇਲ ਹੋ ਗਿਆ। ਚੌਥੀ ਵਾਰ ਕੋਸ਼ਿਸ਼ ਕੀਤੀ, ਫੇਲ ਹੋ ਗਿਆ। ਕੋਸ਼ਿਸ਼ ਕਰਦਾ ਰਿਹਾ, ਫੇਲ ਹੁੰਦਾ ਗਿਆ, ਕੋਸ਼ਿਸ਼ ਕਰਦਾ ਰਿਹਾ, ਫੇਲ ਹੁੰਦਾ ਗਿਆ। ਉਹਦੇ ਪਰਿਵਾਰ ਨੇ ਕਹਿਣਾ ਸ਼ੁਰੂ ਕਰਤਾ ਪਾਗਲ ਹੈ, ਦੋਸਤਾਂ ਨੇ ਕਹਿਣਾ ਸ਼ੁਰੂ ਕਰਤਾ ਪਾਗਲ ਹੋ ਗਿਆ। ਅਵਿਸ਼ਕਾਰ ਵਿੱਚ ਲੱਗਾ ਰਿਹਾ, ਕੋਸ਼ਿਸ਼ ਕਰਦਾ ਰਿਹਾ, ਫੇਲ ਹੁੰਦਾ ਗਿਆ। ਲੋਕਾਂ ਨੇ ਪਾਗਲ ਵੀ ਕਿਹਾ, ਕਈਆਂ ਨੇ ਕਿਹਾ ਦਿਮਾਗ ਖਰਾਬ ਹੋ ਗਿਆ, ਇੰਨੀ ਵਾਰ ਤੂੰ ਫੇਲ ਹੋ ਚੁੱਕਾ ਆ, ਹੁਣ ਤਾਂ ਬਸ ਕਰ। ਤਾਂ ਉਹਨੇ ਇੱਕੋ ਹੀ ਗੱਲ ਕਹੀ ਕਿ ਜਦ ਤੱਕ ਮੈਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਜਾਂਦਾ, ਜੋ ਮੈਂ ਸੋਚਿਆ ਹੈ ਜਦ ਤੱਕ ਮੈਂ ਉਹਨੂੰ ਹਾਸਲ ਨਹੀਂ ਕਰ ਲੈਂਦਾ, ਉਦੋਂ ਤੱਕ ਮੈਂ ਰੁਕਣਾ ਨਹੀਂ ਹੈ, ਚਾਹੇ ਮੇਰੀ ਜਾਨ ਵੀ ਚਲੀ ਜਾਵੇ। ਕੋਸ਼ਿਸ਼ ਕਰਦਾ ਰਿਹਾ, ਕਰਦਾ ਰਿਹਾ, ਕਈ ਹਜ਼ਾਰ ਵਾਰ ਫੇਲ ਹੋਣ ਤੋਂ ਬਾਅਦ ਆਖਰ ਇੱਕ ਦਿਨ ਉਹ ਕਾਮਯਾਬ ਹੋ ਗਿਆ ਔਰ ਉਹਨਾਂ ਇਹ ਬੱਲਬ ਦੀ ਖੋਜ ਕਰ ਲਈ। ਜਰਾ ਗੌਰ ਕਰਨਾ, ਉਸ ਪਾਗਲ ਇਨਸਾਨ ਦਾ ਨਾਮ ਕੀ ਸੀ ਪਤਾ ਕਿਸੇ ਨੂੰ? ਹਾਂ, ਐਡੀਸਨ, ਥਾਮਸ ਐਡੀਸਨ। ਹੁਣ ਜ਼ਰਾ ਸੋਚੋ, ਇਦਾਂ ਦਾ ਪਾਗਲਪਨ ਜਿਹਦੇ ਅੰਦਰ ਹੋਵੇ, ਉਹ ਕਹਿੰਦਾ ਇੱਕ ਵਾਰ ਕੀ, ਦੋ ਵਾਰ ਕੀ, ਦਸ ਵਾਰ ਕੀ, ਹਜ਼ਾਰਾਂ ਵਾਰ ਵੀ ਮੈਂ ਜੇ ਫੇਲ ਹੋ ਜਾਵਾਂ ਤਾਂ ਵੀ ਮੈਂ ਉਦੋਂ ਤੱਕ ਨਹੀਂ ਰੁਕਣਾ ਜਦ ਤੱਕ ਮੈਨੂੰ ਮੇਰੀ ਮੰਜ਼ਿਲ ਨਹੀਂ ਮਿਲ ਜਾਂਦੀ। ਔਰ ਜਿੱਦਾਂ ਦੱਸਿਆ, ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ। ਇੱਕ ਵਾਰ ਤੁਸੀਂ ਵੀ ਕਹਿ ਦਿਓ, ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ। ਜਿਹੜਾ ਕੋਸ਼ਿਸ਼ ਕਰਦਾ ਹੈ, ਜਿਹਨੂੰ ਵਿਸ਼ਵਾਸ ਹੈ ਆਪਣੇ ਆਪ ਤੇ ਜਾਂ ਆਪਣੇ ਪਰਮਾਤਮਾ ਤੇ, ਉਹ ਫਿਰ ਕਦੀ ਹਾਰ ਨਹੀਂ ਮੰਨਦਾ। ਹੁਣ ਦੂਸਰੇ ਪਾਸੇ ਇਹ ਤਾਂ ਦੱਸ ਦਿੱਤਾ ਕਿ ਐਡੀਸਨ ਸੀ। ਹੁਣ ਦੇਖੀਏ ਇੱਕ ਬੰਦੇ ਦਾ ਹੋਰ ਨਾਮ ਪਤਾ ਕਿ ਨਹੀਂ ਤੁਹਾਨੂੰ ਕਿ ਸੰਨ ਚੌਦਾਂ ਸੌ ਬਾਨਵੇਂ ਇੱਕ ਆਦਮੀ ਯੂਰਪ ਚੋਂ ਨਿਕਲਿਆ ਤਿੰਨ ਜਹਾਜ਼ਾਂ ਨੂੰ ਲੈ ਕੇ, ਔਰ ਉਹਦੇ ਨਾਲ ਉਹਦੇ ਨੱਬੇ ਸਾਥੀ ਸੀ। ਨੱਬੇ ਸਾਥੀਆਂ ਨੂੰ ਨਾਲ ਲੈ ਕੇ ਤਲਾਸ਼ ਵਿੱਚ ਨਿਕਲਿਆ। ਚੌਦਾਂ ਸੌ ਬਾਨਵੇਂ ਦੀ ਗੱਲ ਹੈ, ਜਰਾ ਗੌਰ ਕਰਨਾ। ਕ੍ਰਿਸਟੋਫਰ ਬਾਰੇ ਨਾਮ ਸੁਣਿਆ? ਕ੍ਰਿਸਟੋਫਰ, ਕ੍ਰਿਸਟੋਫਰ ਕੋਲੰਬਸ, ਪੂਰਾ ਨਾਮ ਦੱਸ ਦਈਏ ਤੁਹਾਨੂੰ, ਜਿਹਦਾ ਨਾਮ ਸੀ ਕ੍ਰਿਸਟੋਫਰ ਕੋਲੰਬਸ। ਤਿੰਨ ਜਹਾਜ਼ਾਂ ਨੂੰ ਲੈ ਕੇ ਨੱਬੇ ਆਦਮੀਆਂ ਦੇ ਨਾਲ ਉਹ ਨਿਕਲਿਆ ਔਰ ਕਹਿੰਦੇ ਹੈ ਦਿਨ ਰਾਤ ਜਹਾਜ਼ ਚਲੇ, ਦਿਨ ਰਾਤ ਜਹਾਜ਼ ਚਲੇ, ਔਰ ਉਸ ਆਦਮੀ ਨੇ ਕਿਹੜੀ ਚੀਜ਼ ਦੀ ਤਲਾਸ਼ ਕੀਤੀ, ਕਿਹਨੂੰ ਕਿਹਨੂੰ ਪਤਾ ਇਹਦੇ ਬਾਰੇ? ਪਤਾ ਕਿਸੇ ਨੂੰ? ਕਹਿੰਦੇ ਅਮਰੀਕਾ ਦੀ ਖੋਜ ਕੋਲੰਬਸ ਕੋਲੰਬਸ ਨੇ ਕੀਤੀ ਸੀ। ਨਿਕਲਿਆ ਤਾਂ ਸੀ ਇੰਡੀਆ ਨੂੰ ਖੋਜਣ ਵਾਸਤੇ, ਕਿਉਂਕਿ ਲਿਖਤ ਵਿੱਚ ਆਂਦਾ ਹੈ, ਪਰ ਇੰਡੀਆ ਨੂੰ ਖੋਜਦਾ ਖੋਜਦਾ, ਭਾਰਤ ਨੂੰ ਖੋਜਦਾ ਖੋਜਦਾ ਪਹੁੰਚ ਅਮਰੀਕਾ ਗਿਆ। ਹੁਣ ਜ਼ਰਾ ਧਿਆਨ ਦੇਣਾ, ਉਹਨੇ ਆਪਣੀ ਡਾਇਰੀ 'ਚ ਕੀ ਲਿਖਿਆ ਹੈ, ਡਾਇਰੀ 'ਚ ਕੀ ਲਿਖਿਆ ਹੈ। ਅੱਜ ਅਮਰੀਕਾ 'ਚ ਕੋਲੰਬਸ ਨੂੰ ਬੜਾ ਲੋਕ ਮੰਨਦੇ ਹੈ, ਇਹਨਾਂ ਖੋਜ ਕੀਤੀ ਅਮਰੀਕਾ ਦੀ। ਹੁਣ ਜ਼ਰਾ ਧਿਆਨ ਦੇਣਾ ਕਿ ਉਹਨੇ ਆਪਣੀ ਡਾਇਰੀ 'ਚ ਕੀ ਲਿਖਿਆ। ਇਹ ਗੱਲ ਬੜੀ ਸਮਝਣ ਵਾਲੀ ਹੈ ਕਿ ਉਹਦੀ ਡਾਇਰੀ, ਜੋ ਉਹਨਾਂ ਯਾਤਰਾ ਦੀ ਡਾਇਰੀ ਲਿਖੀ ਸੀ, ਉਹਦੇ 'ਚ ਇੱਕ ਮੇਨ ਗੱਲ ਜਿਹੜੀ ਬਾਰ-ਬਾਰ ਲਿਖੀ ਹੈ, ਉਹ ਕਿਹੜੀ ਹੈ? ਔਰ ਲਿਖਦਾ ਹੈ, "हमने जहाज चलाया, आज तूफान बड़ा तेज था। आज हमने जहाज चलाया, जहाज की रस्सियां टूट रही थी। आज हमने जहाज चलाया, बड़े जोरों से बरसात हो रही थी। आज हमने जहाज चलाया, हमें बड़ी भूख लगी थी, लेकिन खाने के लिए सामग्री खत्म हो चुकी थी। आज हमने जहाज चलाया, हमारे इतने आदमी भूख से तड़फ रहे थे।" ਯਾਨੀ ਇਦਾਂ ਉਹਨਾਂ ਆਪਣੀ ਡਾਇਰੀ 'ਚ ਲਿਖਿਆ ਹੈ। ਅੱਗੇ ਗੱਲ ਬਦਲ ਜਾਂਦੀ, ਪਰ ਪਹਿਲੀ ਗੱਲ ਜਿਹੜੀ ਨਹੀਂ ਬਦਲਦੀ ਉਹ ਹੈ "आज हमने जहाज चलाया"। ਹੁਣ ਸਮਝਣਾ ਜ਼ਰਾ, "आज हमने जहाज चलाया", ਇਹ ਇੱਕ ਇਹ ਸ਼ਬਦ ਹੈ ਜੋ ਸਾਨੂੰ ਸਮਝਾਉਂਦਾ ਹੈ ਕਿ ਜੀਵਨ 'ਚ ਮੁਸ਼ਕਿਲਾਂ ਹਰ ਰੋਜ਼ ਆਣੀਆਂ ਹੈ। ਉਹ ਕਹਿੰਦੇ ਤੂਫਾਨ ਵੀ ਆਏ, ਪਰ ਸਾਡਾ ਜਹਾਜ਼ ਰੁਕਿਆ ਨਹੀਂ, ਸਾਡਾ ਜਹਾਜ਼ ਚੱਲਦਾ ਗਿਆ। ਸਾਡੇ ਜਹਾਜ਼ਾਂ ਦੀਆਂ ਤੂਫਾਨ ਨਾਲ ਰੱਸੀਆਂ ਵੀ ਟੁੱਟੀਆਂ, ਪਰ ਡਰ ਕੇ ਅਸੀਂ ਰੁਕੇ ਨਹੀਂ, ਕਿਉਂਕਿ ਕੋਲੰਬਸ ਨੇ ਲਿਖਿਆ, ਮੈਨੂੰ ਪਤਾ ਸੀ ਜਦੋਂ ਮੈਂ ਯਾਤਰਾ ਸ਼ੁਰੂ ਕੀਤੀ ਸੀ ਆਪਣੇ ਸਾਥੀਆਂ ਨਾਲ ਕਿ ਯਾਤਰਾ ਬੜੀ ਮੁਸ਼ਕਿਲ ਹੋਏਗੀ, ਇਹ ਯਾਤਰਾ 'ਚ ਸਾਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਏਗਾ, ਇਹ ਯਾਤਰਾ 'ਚ ਸਾਨੂੰ ਭੁੱਖ, ਪਿਆਸ, ਤਕਲੀਫ ਦਾ ਵੀ ਸਾਹਮਣਾ ਕਰਨਾ ਪਏਗਾ। ਕਹਿੰਦਾ ਪਰ ਮੈਂ ਤਿਆਰ ਸੀ, ਕਿਉਂਕਿ ਮੈਨੂੰ ਆਪਣੇ ਆਪ ਤੇ ਤਾਂ ਆਪਣੇ ਈਸ਼ਵਰ ਤੇ ਵਿਸ਼ਵਾਸ ਸੀ। ਔਰ ਜਦੋਂ ਉਹ ਧਰਤੀ ਤੇ ਪਹੁੰਚੇ, ਅਮਰੀਕਾ ਪਹੁੰਚੇ, ਤਾਂ ਉਹਨਾਂ ਇੱਕੋ ਹੀ ਐਲਾਨ ਕੀਤਾ ਕਿ ਦੇਖੋ, ਅੱਜ ਸਾਡੇ ਵਿਸ਼ਵਾਸ ਦੀ ਜਿੱਤ ਹੋ ਗਈ।